ਇੱਕ ਨਾ ਦਰਖਤ ਦੇ ਪੱਤੇ ਝੜਨ ਲੱਗ ਗਏ। ਹੌਲੀ ਹੌਲੀ ਦੇਖਦੇ ਹੀ ਦੇਖਦੇ ਸਾਰੇ ਪੱਤੇ ਝੜ ਗਏ। ਜਿਹੜੇ ਲੋਕ ਉਹਦੀ ਛਾਂ 'ਚ ਬਹਿੰਦੇ ਸੀ, ਉਹਨਾਂ ਲੋਕਾਂ ਨੇ ਉਹ ਦਰਖਤ ਦੇ ਨੇੜੇ ਆਉਣਾ ਵੀ ਛੱਡਤਾ। ਜਿਹੜੇ ਪੰਛੀ ਸਾਰਾ ਦਿਨ ਚੀਖ ਚੰਘਿਆੜਾ ਪਾਉਂਦੇ ਹੁੰਦੇ ਸੀ ਉਸ ਦਰਖਤ ਦੇ ਉੱਤੇ, ਪੱਤੇ ਝੜਨ ਤੋਂ ਬਾਅਦ ਉਹ ਪੰਛੀ ਵੀ ਉੱਡ ਕੇ ਕਿਸੇ ਹੋਰ ਪਾਸੇ ਚਲੇ ਗਏ। ਦਰਖਤ ਨੂੰ ਇਹ ਦੇਖ ਕੇ ਬੜੀ ਨਮੋਸ਼ੀ ਜਿਹੀ ਫੀਲ ਹੋਈ ਤੇ ਉਹ ਉਦਾਸ ਹੋਇਆ ਵੀ ਅੱਜ ਮੇਰੇ ਕੋਲੇ ਜਦੋਂ ਪੱਤੇ ਨਹੀਂ ਹੈਗੇ, ਕੋਈ ਹਰਿਆਲੀ ਨਹੀਂ ਹੈ, ਤਾਂ ਮੇਰੇ ਕੋਲੇ ਕੋਈ ਨਹੀਂ ਆ ਰਿਹਾ। ਹੌਲੀ ਹੌਲੀ ਕੁਝ ਕੁ ਮਹੀਨਿਆਂ ਬਾਅਦ ਮੌਸਮ ਬਦਲਿਆ ਤੇ ਦੁਬਾਰਾ ਫੇਰ ਦਰਖਤ ਹਰਿਆ ਭਰਿਆ ਹੋਣ ਲੱਗਿਆ, ਦੁਬਾਰਾ ਫੇਰ ਪੱਤੇ ਆਉਣ ਲੱਗੇ, ਸਾਰਾ ਦਰਖਤ ਹਰਾ ਭਰਾ ਹੋਇਆ, ਛਾਂ ਦੁਬਾਰੇ ਬਣ ਗਈ ਤੇ ਲੋਕਾਂ ਨੇ ਫੇਰ ਉਹਦੀ ਛਾਂ ਦੇ ਥੱਲੇ ਬੈਠਣਾ ਸ਼ੁਰੂ ਕਰ ਦਿੱਤਾ। ਜਿਹੜੇ ਪੰਛੀ ਉੱਡ ਕੇ ਚਲੇ ਗਏ ਸੀ, ਉਹ ਪੰਛੀ ਵਾਪਸ ਦਰਖਤ ਦੇ ਉੱਤੇ ਆ ਕੇ ਆਪਦੇ ਆਲ੍ਹਣੇ ਪਾ ਕੇ ਰਹਿਣ ਲੱਗੇ। ਤਾਂ ਦਰਖਤ ਇਹ ਦੇਖ ਕੇ ਬੜਾ ਖੁਸ਼ ਹੋਇਆ ਤੇ ਨਾਲ ਨਾਲ ਹੈਰਾਨ ਵੀ ਸੀ ਵੀ ਇੱਕ ਇਨਸਾਨ ਇੰਨਾ ਮਤਲਬੀ ਕਿਵੇਂ ਹੋ ਸਕਦਾ ਹੈ? ਜਦੋਂ ਮੇਰੇ ਕੋਲੇ ਪੱਤੇ ਨਹੀਂ ਸੀ, ਜਦੋਂ ਮੇਰੇ ਕੋਲ ਛਾਂ ਨਹੀਂ ਸੀ, ਹਰਿਆਲੀ ਨਹੀਂ ਸੀ, ਉਦੋਂ ਮੇਰੀ ਦੂਰ ਦੂਰ ਤੱਕ ਕਿਸੇ ਨੇ ਸਾਰ ਨਹੀਂ ਲਈ, ਤੇ ਅੱਜ ਜਦੋਂ ਮੇਰੇ ਕੋਲ ਹਰਿਆਲੀ ਆ ਗਈ, ਪੱਤੇ ਆ ਗਏ, ਤੇ ਸਾਰੇ ਫੇਰ ਵਾਪਸ ਚਲੇ ਆਏ। ਦਰਖਤ ਨੂੰ ਇਸ ਚੀਜ਼ ਦਾ ਵੀ ਪਤਾ ਲੱਗਿਆ ਵੀ ਜਦੋਂ ਮੇਰੇ ਤੇ ਫਲ ਲੱਗਣੇ ਆ ਨਾ, ਤਾਂ ਉਦੋਂ ਇਹਨਾਂ ਇਨਸਾਨਾਂ ਨੇ ਡਲੇ ਮਾਰਨ ਦੇ ਵਿੱਚ ਕਮੀ ਨਹੀਂ ਛੱਡਣੀ ਕੋਈ। ਇਹ ਦਰਖਤ ਨੂੰ ਇਸ ਦੁਨੀਆ ਦੀ ਸਚਾਈ ਦਾ ਪਤਾ ਲੱਗ ਗਿਆ ਵੀ ਜਦੋਂ ਤੁਹਾਡੇ ਕੋਲੇ ਕੁਝ ਚਾਰ ਰੁਪਈਏ ਹੈਗੇ ਆ ਜਾਂ ਤੁਹਾਡੀ ਪਹਿਚਾਣ ਹੈਗੀ ਹੈ, ਤਾਂ ਲੋਕ ਉਦੋਂ ਹੀ ਤੁਹਾਡੇ ਆ। ਦੁੱਖ ਦੇ ਵਿੱਚ ਕੋਈ ਨਾਲ ਨਹੀਂ ਖੜਦਾ ਕਿਸੇ ਦੇ। ਈਵਨ ਕਿ ਜੇ ਤੁਹਾਡੀ ਤਰੱਕੀ ਵੀ ਹੋ ਗਈ ਨਾ, ਤਾਂ ਤੁਹਾਨੂੰ ਡਲੇ ਮਾਰਨ।